ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਸਭ ਨੂੰ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਵਧੀਆ ਰੇਟ 'ਚ ਆਪਾਂ ਕੋਠੀ ਅੱਜ ਲੈ ਕੇ ਪਹੁੰਚੇ ਹਾਂ। ਗੱਲ ਆਪਾਂ ਅੱਗੇ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ ਦੀ, ਮਕਾਨ ਦੀ, ਘਰ ਦੀ, ਕਿਸੇ ਵੀ ਏਰੀਏ 'ਚੋਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੀ ਕੋਠੀ ਦੀ ਵੀਡੀਓ ਅੱਜ ਸ਼ੁਰੂ ਹੁੰਦੀ ਆ ਬਾਹਰ ਤੋਂ। ਫਰੰਟ ਤੁਸੀਂ ਦੇਖ ਲਓ, ਫਰੰਟ ਬਹੁਤ ਵਧੀਆ ਜੀ ਤੇ ਫਰੰਟ ਕਾਫੀ ਚੌੜਾ ਹੈਗਾ ਤੇ ਜਿਨ੍ਹਾਂ ਕੋਲੇ ਗੱਡੀ ਹੈ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਹੈ ਨਹੀਂ, ਕਿਉਂਕਿ ਗੱਡੀ ਅੰਦਰ ਲੱਗਦੀ ਹੈਗੀ। ਤੇ ਪੋਰਚ ਏਰੀਆ ਤੁਸੀਂ ਦੇਖ ਲਓ, ਪੋਰਚ ਦੇ ਵਿੱਚ ਗੱਡੀ ਆਰਾਮ ਨਾਲ ਖੜ ਜੂਗੀ ਤੇ ਮੋਟਰਸਾਈਕਲ ਵੀ ਆਰਾਮ ਨਾਲ ਖੜ ਜੂਗਾ ਜੀ, ਕਿਉਂਕਿ ਆਮ ਖਾਸ ਆਪਾਂ ਨੂੰ ਪਤਾ ਹੀ ਹੈ ਜੀ ਅੱਜ ਕੱਲ੍ਹ ਗੱਡੀ ਤੇ ਮੋਟਰਸਾਈਕਲ ਹਰੇਕ ਕੋਲੇ ਹੀ ਹੁੰਦਾ ਹੈਗਾ। ਤੇ ਪਹਿਲਾਂ ਤਾਂ ਬਾਹਰਲੀ ਸਾਈਡ ਆਪਾਂ ਨੂੰ ਇੱਕ ਡਰਾਇੰਗ ਰੂਮ ਮਿਲ ਜੂਗਾ, ਕਾਫੀ ਖੁੱਲ੍ਹਾ ਡੁੱਲਾ, ਤੇ ਜਿਹੜੇ ਕੰਧਾਂ ਤੇ ਵਾਲਪੇਪਰ ਲੱਗੇ ਹੋਏ ਨੇ ਦੇਖੋ ਤੁਸੀਂ, ਬਹੁਤ ਵਧੀਆ ਇਹਨਾਂ ਨੇ ਲਗਵਾ ਰੱਖੇ ਨੇ। ਕੋਠੀ ਠੀਕ ਹੈ ਜੀ ਤੇ ਰੰਗ ਵੀ ਠੀਕ ਹੈ, ਬਟ ਨੀਚੇ ਨੀਚੇ ਤੋਂ ਥੋੜ੍ਹਾ ਜਿਹਾ ਖਰਾਬ ਹੋਇਆ ਪਿਆ, ਪਰ ਉੱਪਰੋਂ ਕੋਈ ਚੱਕਰ ਵਾਲੀ ਗੱਲ ਨਹੀਂ। ਨੀਚੇ ਕਈ ਵਾਰੀ ਸਿਲਨ ਹੁੰਦੀ ਹੈ ਜੀ, ਆਪਾਂ ਨੂੰ ਪਤਾ ਹੀ ਆ ਸੋਰਾ ਹੁੰਦਾ ਹੈਗਾ ਕਈ ਥਾਵਾਂ ਤੇ, ਤਾਂ ਕਰਕੇ ਰੰਗ ਖਰਾਬ ਹੋਣ ਲੱਗ ਜਾਂਦਾ ਹੈ। ਬਾਕੀ ਤੁਸੀਂ ਦੇਖ ਹੀ ਰਹੇ ਹੋ, ਬਾਕੀ ਕੋਠੀ 'ਚ ਕਮੀ ਪੇਸ਼ੀ ਕੋਈ ਨਹੀਂ ਹੈਗੀ ਜੀ। ਤੇ ਮੇਨ ਗੇਟ ਬਹੁਤ ਵਧੀਆ ਤੇ ਪੂਰਾ ਚੌੜਾ ਇਹਨਾਂ ਨੇ ਲਗਵਾਇਆ ਹੋਇਆ। ਨੀਚੇ ਸਾਰੇ ਕਿਤੇ ਆਪਾਂ ਨੂੰ ਪਲੇਟਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ, ਫਲੋਰ ਟਾਈਲਾਂ ਲੱਗੀਆਂ ਹੋਈਆਂ ਜੀ ਤੇ ਰੰਗ ਵਧੀਆ ਹੋਇਆ। ਪੌੜੀਆਂ ਉੱਪਰ ਜਾਣ ਵਾਸਤੇ ਵਧੀਆ ਆਪਾਂ ਨੂੰ ਮਿਲ ਜਾਣਗੀਆਂ। ਸਾਹਮਣੇ ਲੋਬੀ ਆ ਗਈ, ਲੋਬੀ ਤੋਂ ਪਹਿਲਾਂ ਆਪਾਂ ਨੂੰ ਇੱਕ ਬੈੱਡਰੂਮ ਮਿਲ ਜੂਗਾ ਜੀ। ਬੈੱਡਰੂਮ ਬਹੁਤ ਵਧੀਆ, ਕਾਫੀ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲ ਜੂਗਾ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਵੀ ਰਿਹਾ ਜੀ। ਤੇ ਉੱਪਰ ਇੱਕ ਪਾਸੇ ਆਪਾਂ ਨੂੰ ਓਪਨ ਵੀ ਮਿਲ ਜੂਗੀ, ਕਿਉਂਕਿ ਨਾਲ ਬਾਥਰੂਮ ਲੱਗਦਾ ਹੈਗਾ। ਬਾਥਰੂਮ ਦੀ ਛੱਤ ਹੈ ਜਿਹੜੀ ਥੋੜ੍ਹੀ ਜਿਹੀ ਨੀਵੀਂ ਹੈ ਤੇ ਬੈੱਡਰੂਮ 'ਚ ਜਿਹੜਾ ਆਪਾਂ ਸਮਾਨ ਫਾਲਤੂ ਦਾ ਰੱਖਣਾ ਹੋਵੇ ਉੱਪਰ ਬਾਥਰੂਮ ਦੀ ਛੱਤ ਤੇ ਰੱਖ ਵੀ ਸਕਦੇ ਹਾਂ। ਬਾਕੀ ਤੁਸੀਂ ਦੇਖ ਹੀ ਲਿਆ ਸੀ। ਉੱਪਰ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਤੇ ਉੱਪਰੋਂ ਵੀ ਤੁਹਾਨੂੰ ਮੈਂ ਦੱਸੂੰਗਾ। ਪਹਿਲਾਂ ਆਪਾਂ ਅੰਦਰ ਚੱਲਦੇ ਹਾਂ, ਅੰਦਰ ਕੀ ਕੁਝ ਬਣਿਆ ਹੋਇਆ ਉਹ ਤੁਹਾਨੂੰ ਮੈਂ ਦੱਸ ਦੇਣਾ। ਨੀਚੇ ਪਲੇਟਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਤੇ ਜਿਹੜਾ ਆਪਾਂ ਨੂੰ ਕਿਚਨ ਮਿਲੂਗਾ ਜੀ ਉਹ ਜਮਾ ਓਪਨ ਆਪਾਂ ਨੂੰ ਮਿਲ ਜੂਗਾ, ਓਪਨ ਕਿਚਨ ਮਿਲ ਜੂਗਾ। ਤੇ ਸਾਹਮਣੇ ਬੈੱਡਰੂਮਸ ਆ ਗਏ ਜੀ, ਤੁਹਾਨੂੰ ਮੈਂ ਦਿਖਾ ਦਿੰਦਾ ਤੇ ਅੰਦਰ ਵੀ ਆਪਾਂ ਚੱਲਦੇ ਹਾਂ। ਬਾਕੀ ਕਾਫੀ ਖੁੱਲ੍ਹਾ ਡੁੱਲਾ ਮਿਲ ਜੂਗਾ ਆਪਾਂ ਨੂੰ ਕਿਚਨ ਤੇ ਕਿਚਨ ਦੇ ਨਾਲ ਹੀ ਆਪਾਂ ਨੂੰ ਇੱਕ ਮਿਲ ਜੂਗਾ ਜੀ ਬੈੱਡਰੂਮ। ਵਧੀਆ ਬੈੱਡਰੂਮ ਆ ਵੀ ਬਣਿਆ ਹੋਇਆ ਤੇ ਇੱਕ ਬੈੱਡਰੂਮ ਇਹਦੇ ਨਾਲ ਲਾਗੇ ਮਿਲ ਜੂਗਾ ਜੀ।
ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਕੋਠੀ ਆਹ ਖੰਨੇ ਏਰੀਆ 'ਚ ਪਹੁੰਚੀ ਆ। ਕਾਫੀ ਡਿਮਾਂਡ ਆ ਰਹੀ ਸੀਗੀ ਖੰਨੇ ਏਰੀਆ 'ਚੋਂ, ਤੁਹਾਡੇ ਖਾਤਰ ਆਪਾਂ ਖੰਨੇ ਏਰੀਆ 'ਚ ਕੋਠੀ ਲੈ ਕੇ ਪਹੁੰਚੇ ਹਾਂ। ਜਿਹੜੀ ਜਗ੍ਹਾ ਹੈ, ਜਗ੍ਹਾ ਰਜਿਸਟਰੀ ਵਾਲੀ ਆਪਾਂ ਨੂੰ ਮਿਲੂਗੀ, ਰਜਿਸਟਰੀ ਹੈਗੀ ਆ ਜੀ ਤੇ ਇਹਨਾਂ ਦੇ ਨਾਮ ਤੇ ਆ। ਕੋਠੀ ਆਪਾਂ ਨੂੰ ਕਾਫੀ ਖੁੱਲੀ ਡੁੱਲੀ ਮਿਲ ਜੂਗੀ। ਬਾਕੀ ਤੁਸੀਂ ਦੇਖ ਰਹੇ ਹੋ ਬੈੱਡਰੂਮ ਸੈਕੰਡ ਵਾਲਾ ਵੀ ਦੇਖ ਲਓ ਤੇ ਸਾਰਾ ਕੰਮ ਕੰਪਲੀਟਡ ਹੋਇਆ, ਜਿੰਨਾ ਵੀ ਲਾਈਟਿੰਗ ਦਾ ਕੰਮ ਹੁੰਦਾ ਸਾਰਾ ਇਹਨਾਂ ਨੇ ਕਰਵਾਇਆ ਹੋਇਆ। ਤੇ ਆਪਾਂ ਨੂੰ ਬੈਕ ਸਾਈਡ ਵੀ ਜਗ੍ਹਾ ਮਿਲ ਜੂਗੀ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਰਿਹਾ ਬੈੱਡਰੂਮ ਦੇ ਬੈਕ ਸਾਈਡ ਜਗ੍ਹਾ ਹੈਗੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਤੇ ਇਹਨੂੰ ਆਪਾਂ ਸਟੋਰ ਰੂਮ ਦੀ ਤਰ੍ਹਾਂ ਵੀ ਵਰਤ ਸਕਦੇ ਹਾਂ ਜੀ। ਬਾਕੀ ਹੋਰ ਕੰਮ ਕੋਈ ਲੈਣਾ ਤਾਂ ਉਹ ਵੱਖਰੀ ਗੱਲ ਹੈ, ਬਾਕੀ ਕਾਫੀ ਜਗ੍ਹਾ ਆਪਾਂ ਨੂੰ ਬੈਕ ਸਾਈਡ ਵੀ ਮਿਲ ਜੂਗੀ। ਤੇ ਇਹਨਾਂ ਨੇ ਸਾਰਾ ਕੁਝ ਪਲਾਨ ਕਰਕੇ ਫਿਰ ਕੋਠੀ ਬਣਵਾਈ ਸੀਗੀ ਤੇ ਕੋਠੀ ਇਹਨਾਂ ਦੀ ਰਿਹਾਇਸ਼ੀ ਕੋਠੀ ਹੈ ਜੀ, ਕਿਸੇ ਬਿਲਡਰ ਦੀ ਜਾਂ ਕਿਸੇ ਡੀਲਰ ਦੀ ਨਹੀਂ ਹੈਗੀ। ਮਾਲਕ ਆਪ ਰਹਿੰਦੇ ਆ, ਉਹਨਾਂ ਦੀ ਕੋਠੀ ਹੈ ਤੇ ਮਾਲਕਾਂ ਨੇ ਆਪ ਨੇ ਆਪਦੀ ਕੋਠੀ ਹੈ ਜਿਹੜੀ ਆਹ ਸੇਲ ਕਰਨੀ ਹੈ ਜੀ। ਤੇ ਇਹਨਾਂ ਨੇ ਜਿਹੜਾ ਰੇਟ ਆਪਣੇ ਕੋਲੇ ਲਾ ਕੇ ਭੇਜਿਆ ਹੋਇਆ, ਆਪਣੇ ਕੋਲੇ ਅਠਾਈ ਲੱਖ ਰੁਪਈਆ ਲਾ ਕੇ ਭੇਜਿਆ ਹੋਇਆ ਇਹਨਾਂ ਨੇ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਕਰ ਲਾਂਗੇ ਘਾਟਾ ਵਾਧਾ, ਜਿੰਨਾ ਹੋਊਗਾ ਉੱਪਰ ਨੀਚੇ ਰੇਟ ਕਰ ਲਾਂਗੇ, ਇੱਕ ਵਾਰੀ ਡਿਮਾਂਡ ਹੈ ਜੀ। ਤੇ ਜਗ੍ਹਾ ਦੋ ਵਿਸਵੇ ਹੈ, ਦੋ ਵਿਸਵੇ ਤੋਂ ਉੱਪਰ ਹੀ ਹੋਊਗੀ ਥੋੜੀ ਬਹੁਤੀ। ਤੇ ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਤੇ ਆਪਾਂ ਨੂੰ ਉੱਪਰ ਵੀ ਇੱਕ ਬਾਥਰੂਮ ਮਿਲ ਜੂਗਾ। ਬਾਥਰੂਮ ਜਿਹੜਾ ਉੱਪਰ ਹੈ ਜੀ ਉਹਦਾ ਥੋੜਾ ਬਹੁਤਾ ਕੰਮ ਹੋਣ ਵਾਲਾ ਹੈ, ਉੱਪਰ ਦਾ ਕੰਪਲੀਟ ਨਹੀਂ ਹੈਗਾ। ਬਾਕੀ ਨੀਚੇ ਸਾਰਾ ਕੁਝ ਤੁਸੀਂ ਦੇਖਿਆ ਵਧੀਆ ਕੰਪਲੀਟਡ ਆ। ਤੇ ਕੋਠੀ ਆਪਣੇ ਕੋਲੇ ਖੰਨੇ ਏਰੀਆ 'ਚ ਬਸੰਤ ਨਗਰ ਗਲੀ ਨੰਬਰ ਉੱਨੀ ਦੇ ਵਿੱਚ ਪੈ ਜਾਂਦੀ ਆ। ਹਾਂ, ਜਾ ਕੇ ਕਿਸੇ ਨੇ ਦੇਖਣੀ ਹੋਵੇ, ਕਿਸੇ ਮੇਰੀ ਭੈਣ ਨੇ, ਮੇਰੀ ਮਾਤਾ ਨੇ, ਮੇਰੀ ਵੱਡੇ ਬਜ਼ੁਰਗ ਨੇ, ਮੇਰੇ ਕਿਸੇ ਭਰਾ ਨੇ, ਕਿਸੇ ਨੂੰ ਵੀ ਪਸੰਦ ਆਈ ਹੈ, ਗੱਲ ਕਰਨਾ ਤੁਸੀਂ ਚਾਹੁੰਦੇ ਹੋ ਤਾਂ ਨੰਬਰ ਤੁਹਾਨੂੰ ਮਾਲਕ ਦਾ ਮੈਂ ਨੋਟ ਕਰਵਾ ਦਿੰਦਾ, ਤੁਸੀਂ ਸਾਰੇ ਜਣੇ ਨੋਟ ਕਰ ਲਓ ਜੀ। ਨੰਬਰ ਹੈ ਛਿਆਨਵੇਂ ਚਾਰ ਸੌ ਤਰੇਹਠ ਤੇ ਪਚਾਨਵੇਂ ਚਾਰ ਸੌ ਸਤੱਤਰ, ਆਹ ਮਾਲਕ ਦਾ ਨੰਬਰ ਹੈ, ਆਹੀ ਵੱਟਸਅੱਪ ਨੰਬਰ ਹੈ ਇਹਨਾਂ ਦਾ। ਜੇ ਕਿਸੇ ਨੇ ਗੱਲ ਕਰਨੀ ਹੈ ਗੱਲ ਵੀ ਕਰ ਸਕਦੇ ਹੋ, ਜੇ ਕਿਸੇ ਨੇ ਮੈਸੇਜ ਕਰਨਾ ਹੈ ਜਾਂ ਤੁਸੀਂ ਆਪਦੇ ਫੋਨ ਤੇ ਵੀਡੀਓ ਮੰਗਵਾਉਣੀ ਹੋਵੇ ਤਾਂ ਤੁਸੀਂ ਮੰਗਵਾ ਵੀ ਸਕਦੇ ਹੋ। ਮਾਲਕ ਨੇ ਕਿਹਾ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਕਿਸੇ ਨੇ ਜਾ ਕੇ ਦੇਖਣੀ ਹੈ ਕੋਠੀ ਤਾਂ ਮਾਲਕ ਨੂੰ ਇੱਕ ਵਾਰੀ ਪਹਿਲਾਂ ਫੋਨ ਜ਼ਰੂਰ ਕਰ ਲਿਓ, ਕਿਉਂਕਿ ਜੇ ਆਪਾਂ ਕਈ ਵਾਰੀ ਬਿਨਾਂ ਦੱਸੇ ਚਲੇ ਜਾਂਦੇ ਹਾਂ ਜੀ, ਉਹ ਤੋਂ ਬਾਅਦ ਆਪਾਂ ਨੂੰ ਉਹਨਾਂ ਦੇ ਏਰੀਆ 'ਚ ਜਾ ਕੇ ਪਤਾ ਲੱਗਦਾ ਵੀ ਮਾਲਕ ਘਰੇ ਹੈ ਨਹੀਂ ਜਾਂ ਬਿਜ਼ੀ ਹੈ ਜਾਂ ਇੱਧਰ ਉੱਧਰ ਗਏ ਹੋਏ ਆ, ਫਿਰ ਥੋੜ੍ਹਾ ਧੱਕਾ ਹੋ ਜਾਂਦਾ ਹੈ। ਕਿਉਂਕਿ ਕਈ ਮੇਰੇ ਕੋਲੇ ਫੋਨ ਆਉਂਦੇ ਹੁੰਦੇ ਆ ਤੇ ਕਈ ਕਹਿ ਦਿੰਦੇ ਆ ਜੀ, ਕਈ ਮੇਰੇ ਭਰਾ ਵੀ ਕਹਿ ਦਿੰਦੇ ਆ ਵੀ ਅਸੀਂ ਦੇਖਣ ਗਏ ਸੀ ਕੋਠੀ ਤੇ ਫੋਨ ਨਹੀਂ ਚੱਕ ਰਹੇ ਜੀ। ਤੇ ਬਾਅਦ 'ਚ ਪਤਾ ਲੱਗਦਾ, ਬਾਅਦ 'ਚੋਂ ਫੋਨ ਕਰਦੇ ਨੇ ਮਾਲਕ ਤੇ ਬਾਅਦ 'ਚ ਦੱਸਦੇ ਵੀ ਅਸੀਂ ਬਿਜ਼ੀ ਸੀਗੇ ਜਾਂ ਬਾਹਰ ਗਏ ਹੋਏ ਸੀਗੇ, ਤਾਂ ਕਰਕੇ ਜੀ ਇੱਕ ਵਾਰੀ ਫੋਨ ਕਰਨਾ ਲਾਜ਼ਮੀ ਹੈ ਜੀ। ਠੀਕ ਆ ਜੀ। ਬਾਕੀ ਅਠਾਈ ਕੁ ਲੱਖ ਰੁਪਇਆ ਇਹਨਾਂ ਨੇ ਮੰਗ ਪਾਈ ਹੈ, ਉੱਪਰ ਨੀਚੇ ਹੋ ਜਾਊਗਾ ਵੇਖ ਕੇ। ਤੇ ਬਸੰਤ ਨਗਰ ਖੰਨਾ ਮਾਲਕ ਦਾ ਏਰੀਆ ਗਾ, ਖੰਨੇ ਕੋਠੀ ਬਣੀ ਹੋਈ ਹੈ ਤੇ ਬਹੁਤ ਸਾਰੀ ਡਿਮਾਂਡ ਆਈ ਸੀ ਖੰਨੇ ਏਰੀਆ ਚੋਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਖੰਨੇ ਏਰੀਆ ਚੋਂ, ਕਮੈਂਟ ਕਰਕੇ ਮੈਨੂੰ ਦੱਸਿਓ ਜਰੂਰ ਜੀ ਕਿੰਨੇ ਕੁ ਜਣੇ ਤੁਸੀਂ ਦੇਖ ਰਹੇ ਹੋ ਖੰਨੇ ਤੋਂ।
ਬਾਕੀ ਵੀਡੀਓ ਦੀ ਪੂਰੀ ਗੱਲ ਆਪਾਂ ਕਰ ਲਈ ਤੇ ਅੱਗੇ ਕਮੈਂਟ ਜਿਹੜੇ ਹੈਗੇ ਆ ਉਹ ਵੀ ਆਪਾਂ ਪੜ੍ਹਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ ਜੀ, ਤੁਸੀਂ ਵੀ ਆਪਦੀ ਕੋਠੀ, ਮਕਾਨ, ਘਰ ਸੇਲ ਕਰਨਾ ਚਾਹੁੰਦੇ ਹੋ ਜੀ, ਤੁਸੀਂ ਵੇਚਣਾ ਤਾਂ ਆਪਣਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਕਰ ਲਿਆ ਕਰੋ ਜੀ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਹੈ ਜਾਂ ਮਕਾਨ ਹੈ ਜਾਂ ਘਰ ਹੈ, ਕੁਛ ਵੀ ਹੈ, ਕਿਸੇ ਵੀ ਏਰੀਆ 'ਚ ਹੈ, ਤੁਸੀਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਤੇ ਜਲਦੀ ਤੋਂ ਜਲਦੀ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲੀ ਵਾਰ ਜੇ ਚੈਨਲ ਤੇ ਤੁਸੀਂ ਆਏ ਹੋ ਤੇ ਹਲੇ ਤੱਕ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਲਾਜ਼ਮੀ ਹੈ ਜੀ, ਕਿਉਂਕਿ ਆਪਾਂ ਹਰ ਰੋਜ਼ ਨਵੀਆਂ, ਪੁਰਾਣੀਆਂ, ਵਧੀਆ ਘੱਟ ਰੇਟਾਂ 'ਚ ਕੋਠੀਆਂ ਹਰ ਰੋਜ਼ ਲੈ ਕੇ ਪਹੁੰਚਦੇ ਰਹਿੰਦੇ ਹਾਂ। ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓਗੇ, ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ, ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜੂਗਾ ਜੀ। ਤੇ ਜ਼ਿਆਦਾ ਟਾਈਮ ਨਹੀਂ ਆਪਾਂ ਖਰਾਬ ਕਰਦੇ, ਕਮੈਂਟਾਂ ਦੀ ਗੱਲ ਕਰਦੇ ਆਪਾਂ। ਕਮੈਂਟ ਤੁਹਾਨੂੰ ਮੈਂ ਦੱਸ ਦਿਆਂ ਜੀ। ਪਹਿਲਾ ਕਮੈਂਟ ਆਪਣੇ ਕੋਲੇ, ਇਹਨਾਂ ਦਾ ਨਾਮ ਹੈ ਜੀ ਡਾਕਟਰ ਆਰ ਕੇ ਅਰੋੜਾ। ਇਹਨਾਂ ਨੇ ਕਿਹਾ, ਵੀਰ ਜੀ ਰੇਟ ਤਾਂ ਦੱਸੋ। ਆ ਜਿਹੜਾ ਤੁਸੀਂ ਕਮੈਂਟ ਪਾਇਆ ਜਿਹੜੀ ਵੀਡੀਓ ਤੇ, ਆ ਜਿਹੜੀ ਕੋਠੀ ਹੈ ਇਹਦਾ ਰੇਟ ਛੱਤੀ ਮਰਲੇ ਜਿਹੜੀ ਕੋਠੀ ਹੈ ਇਹਦਾ ਰੇਟ ਸ਼ਾਇਦ ਸੱਠ ਲੱਖ ਰੁਪਈਆ ਇਹਨਾਂ ਨੇ ਮੰਗਿਆ ਸੀਗਾ। ਬਾਕੀ ਆਪਾਂ ਵੀਡੀਓ ਦੇ ਵਿੱਚ ਦੱਸਿਆ ਹੋਇਆ, ਤੁਸੀਂ ਚੈੱਕ ਕਰੋ ਜੀ, ਵਿੱਚ ਲਿਖਿਆ ਵੀ ਹੋਇਆ ਜੀ। ਤੇ ਹਰਜੀਤ ਸਿੰਘ ਮੇਰੇ ਭਰਾ ਨੇ, ਇਹਨਾਂ ਨੇ ਕਮੈਂਟ ਪਾਇਆ, ਅੰਮ੍ਰਿਤਸਰ 'ਚ ਕੋਈ ਅੱਠ ਦਸ ਲੱਖ ਤੱਕ ਘਰ ਹੋਵੇ ਤਾਂ ਦੱਸਿਓ ਜੀ। ਕੋਈ ਗੱਲ ਨਹੀਂ, ਆਪਾਂ ਜਲਦੀ ਲੈ ਕੇ ਪਹੁੰਚਦੇ ਹਾਂ, ਦੇਖਦੇ ਹਾਂ ਜੀ। ਤੇ ਮੁਰਾਰੀ ਨੋਬਲ ਇਹਨਾਂ ਦਾ ਨਾਮ ਹੈ ਜੀ, ਤੇ ਇਹਨਾਂ ਨੇ ਕਿਹਾ ਨਾਈਸ ਕੋਠੀ ਹੈ ਤੇ ਸਾਨੂੰ ਵੀ ਧੂਰੀ ਏਰੀਆ 'ਚ ਚਾਹੀਦੀ ਹੈ ਪੰਦਰਾਂ ਲੱਖ ਤੱਕ। ਕੋਈ ਗੱਲ ਨਹੀਂ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਨਵਨੀਤ ਕੌਰ ਮੇਰੀ ਭੈਣ ਨੇ, ਇਹਨਾਂ ਨੇ ਕਿਹਾ ਨਾਈਸ, ਬਹੁਤ ਬਹੁਤ ਸ਼ੁਕਰੀਆ ਜੀ। ਜਗਦੀਸ਼ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਕਿਹਾ ਬਹੁਤ ਸੋਹਣੀ ਕੋਠੀ ਵੀਰ ਜੀ। ਹਾਂਜੀ, ਕੋਠੀ ਤਾਂ ਬਹੁਤ ਸੋਹਣੀ ਹੈ। ਬਾਕੀ ਜਿਹੜੀ ਕੋਠੀ ਤੇ ਤੁਸੀਂ ਕਮੈਂਟ ਕੀਤਾ ਇਹਦੇ ਮੂਹਰੇ ਗਾਰਡਨ ਗੂਰਡਨ ਜਿਹੜਾ ਬਣਿਆ ਹੋਇਆ ਬਹੁਤ ਸ਼ਾਨਦਾਰ ਬਣਿਆ ਹੋਇਆ ਜੀ, ਕਾਫੀ ਵਧੀਆ ਹੈਗਾ। ਤੇ ਬਸ ਅੱਜ ਲਈ ਇੰਨੇ ਕਮੈਂਟ ਹੀ ਜੀ, ਬਾਕੀ ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਨਵੀਂ ਕੋਠੀ ਤੇ ਉਹਦੇ ਉੱਪਰ ਵੀ ਆਪਾਂ ਕਮੈਂਟ ਪੜਾਂਗੇ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ, ਤੇ ਕਿੰਨੇ ਕੁ ਜਣੇ ਤੁਸੀਂ ਆਏ ਹੋ ਜੀ ਖੰਨੇ ਏਰੀਆ ਚੋਂ, ਕਮੈਂਟ ਕਰਿਓ ਜਰੂਰ। ਤੇ ਕਿਸੇ ਨੇ ਸੇਲ ਕਰਨੀ ਆਪਦੀ ਕੋਠੀ ਜਾਂ ਘਰ ਤਾਂ ਉੱਪਰ ਆਪਣਾ ਵੱਟਸਅੱਪ ਨੰਬਰ ਚੱਲਦਾ ਰਹਿੰਦਾ, ਭੇਜੋ ਲਾਜ਼ਮੀ ਜੀ।